ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Kamalu dairy farm ਤੇ। ਅੱਜ ਦੀ ਵੀਡੀਓ ਦੋਸਤੋ ਤੁਹਾਡੇ ਵਾਸਤੇ ਇੱਕ ਨਾ ਬਹੁਤ ਸੋਹਣੀ ਤੇ ਪਹਿਲਾ ਸੂਆ ਤਾਜੀ ਸੂਈ ਝੋਟੀ ਲੈ ਕੇ ਆਇਆ ਤੇ ਪਿੰਡ ਖੜਾ ਮੈਂ ਲਾਲਿਆਣਾ। ਲਾਲਿਆਣਾ ਪਿੰਡ ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦਾ ਹੈ। ਜਿਹੜੇ ਪਰਿਵਾਰ ਦੇ ਵਿੱਚ, ਜਿਹੜੇ ਘਰ ਦੇ ਵਿੱਚ ਖੜੇ ਨਾ ਬਾਈ ਨਾ ਖੇਤੀਬਾੜੀ ਦੇ ਨਾਲ ਨਾਲ ਇੱਕ ਪਸ਼ੂ ਪਾਲਣ ਦਾ ਧੰਦਾ ਕਰਦਾ ਹੈ। ਇੱਕ ਘਰੇਲੂ ਪਰਿਵਾਰ ਕੋਲ ਇਹ ਝੋਟੀ ਹੈ, ਬਹੁਤ ਸੋਹਣੀ ਝੋਟੀ ਹੈ। ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ ਝੋਟੀ ਦੀ। ਜਿਹੜੇ ਵੀ ਭਰਾਵਾਂ ਨੂੰ ਚੰਗੀ ਲੱਗੀ ਬਾਈ ਨੂੰ ਫੋਨ ਕਰ ਲਿਓ, ਨੰਬਰ ਆਪਾਂ ਇਹਦਾ ਸਕਰੀਨ ਤੇ ਦੇਵਾਂਗੇ ਤੇ ਬਾਕੀ ਡਿਟੇਲ ਹੈ ਜਿਹੜੀ ਤੁਹਾਨੂੰ ਸਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਪਹਿਲਾਂ ਨਾ ਤੁਹਾਨੂੰ ਮੈਂ ਝੋਟੀ ਦਿਖਾਉਣਾ ਦੋਸਤੋ, ਇਸੇ ਲੋਟ ਖੜੀ ਲੋਟ ਆ। ਜਿਵੇਂ ਹੁਣ ਪਹਿਲਾਂ ਤਾਂ ਸਿੰਗਾਂ ਵਾਲੇ ਪਾਸੇ ਦੇਖੋ, ਬਹੁਤ ਸੋਹਣਾ ਤੇ ਕੁੰਡਾ ਸਿੰਗ ਲੱਗਿਆ ਝੋਟੀ ਨੂੰ ਤੇ ਹਵਾਨਾ ਤੁਹਾਨੂੰ ਮੈਂ ਦਿਖਾਉਣਾ ਹੈਗਾ। ਇੱਥੋਂ ਨਾ ਜੱਜ ਕਰ ਲਓ, ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਥਣ ਹੈਗੇ, ਥਣਾਂ ਦੇ ਵਿੱਚ ਵਿੱਥ ਚੰਗੀ ਹੈਗੀ, ਥਣਾਂ ਦਾ ਸਾਈਜ਼ ਚਾਰ ਇੱਕੋ ਜਿਹਾ ਹੈਗਾ। ਪਹਿਲਣ ਝੋਟੀ ਹੈ। ਮੂੰਹੋਂ ਬਾਈ ਕਹਿ ਦੰਦਾ ਇਹ?
ਇਹ ਚਾਰ ਦੰਦ ਆ ਬਾਈ, ਚਾਰ।
ਚਾਰ ਦੰਦ। ਸੂਈ ਨੂੰ ਕਹਿ ਦਿਨ ਹੋ ਗਏ?
ਸੂਈ ਨੂੰ ਅੱਜ ਚੌਥਾ ਦਿਨ।
ਚੌਥਾ ਦਿਨ।
ਹਾਂਜੀ।
ਤੇ ਹੁਣ ਬੌਲਾ ਬਾਈ ਕਿੰਨਾ ਹੈਗਾ?
ਹੁਣ ਅੱਠ ਲੀਟਰ ਤਿਆਰ ਹੈਗਾ।
ਹੁਣ ਅੱਠ ਲੀਟਰ ਮੌਕੇ ਦਾ।
ਬੱਚੇ ਤੋਂ ਬਿਨਾ ਤਾਂ ਵੱਧ ਕੱਢ ਦੂਗੀ, ਉਹ ਮਤਲਬ ਵੀ ਆਪਾਂ ਅੱਠ ਲੀਟਰ ਚੋ ਦਿੰਦੇ ਹਾਂ।
ਹੂੰ ਅੱਛਾ, ਵੀ ਬੱਚਾ ਚੰਗਾ ਕੇ ਅੱਠ ਲੀਟਰ ਚੋਦਾ ਨੇ ਉਹ।
ਹਾਂ ਹਾਂ, ਇੱਕ ਥਣ ਮੰਨ ਲਓ ਵੀ ਚੁੰਘ ਜਾਂਦੀ ਹੋਊ, ਬੱਚਾ ਚੁੰਘਾ ਦਿੰਦੇ ਹੋਣਗੇ ਪੂਰਾ, ਮੰਨ ਲਓ ਉਹ ਤਾਂ ਚੁੰਘਾਉਣ ਦਾ ਆਪਾਂ ਚਾਰੇ ਥਣਾਂ ਚੋਂ ਹੀ ਆ।
ਹੂੰ ਹੂੰ ਅੱਛਾ, ਤੇ ਇਹ ਝੋਟੀ ਬਾਈ ਆਪਣੇ ਘਰ ਦੀ ਹੈ ਇਹ?
ਵਾਹਵਾ ਬੱਚੇ ਨੂੰ ਦੁੱਧ ਚੁੰਘਾ ਦਿੰਦੇ ਬੱਚਾ। ਘਰ ਦੀ ਝੋਟੀ ਆ ਬਾਈ ਇਹ।
ਹਾਂ,
ਸੀਮਨ ਦਾ ਜੀਤ ਨੂੰ ਪਤਾ ਹੈ, ਡਾਕਟਰ ਨੂੰ ਸਾਡੇ, ਉਹਦੇ ਟੀਕੇ ਆਹ ਕੱਟਾ ਉਹਦੇ ਟੀਕੇ ਦਾ, ਗੱਗੂ ਦੇ ਟੀਕੇ ਦਾ, ਗੱਗੂ ਦੇ।
ਅੱਛਾ, ਡਾਕਟਰ ਗੱਗੂ ਦੇ ਟੀਕੇ ਦਾ ਜਿਹੜਾ ਮਗਰ ਇਹਦੇ ਬੱਚਾ ਹੈ
ਹਾਂ ਹਾਂ, ਜਿਹੜਾ ਮਗਰ ਬੱਚਾ ਉਹ ਗੱਗੂ ਦੇ ਟੀਕੇ ਦਾ।
ਇਹ। ਇਹਦੀ ਮਾਂ ਥੱਲੇ ਦੁੱਧ ਕਿੰਨਾ ਸੀਗਾ ਝੋਟੀ ਦੇ ਮਾਂ ਥੱਲੇ?
ਇਹਦੀ ਮਾਂ ਥੱਲੇ ਤਾਂ ਚੌਵੀ ਲੀਟਰ ਦੁੱਧ ਆਪਾਂ ਵੇਚੀ ਆ ਮੱਝ ਉਦੋਂ ਵੀਡੀਓ ਪਾ ਕੇ ਉੱਥੇ।
ਜਿਹੜੀ ਪਿਛਲੇ ਵਾਰੀ ਵੇਚੀ ਆਪ ਪਿੱਛੇ ਜੇ, ਇਹਦੀ ਮਾਂ ਨੇ ਚੌਵੀ ਲੀਟਰ ਤੁਹਾਡੇ ਘਰੇ ਦਿੱਤਾ ਦੁੱਧ ਨੇ?
ਹਾਂ ਹਾਂ ਹਾਂ, ਘਰੇ ਦਿੱਤਾ ਹੋਇਆ ਆਪਣੇ।
ਠੀਕ ਹੈ, ਲੈ ਹੁਣ ਤੋਰੋਂਗੇ ਇਹਨੂੰ।
ਤੋਰ ਦਿੰਦੇ ਆ।
ਦੋਸਤੋ ਪਹਿਲਾ ਸੂਆ ਤਾਜੀ ਸੂਈ ਝੋਟੀ ਹੈ, ਮੂੰਹੋਂ ਚਾਰ ਦੰਦ ਹੈਗੀ। ਇਹਦੀ ਮਾਂ ਥੱਲੇ ਚੌਵੀ ਲੀਟਰ ਦੁੱਧ ਸੀਗਾ, ਬਾਈ ਨੇ ਪਿੱਛੇ ਜੋ ਸੇਲ ਕੀਤੀ ਹੈਗੀ। ਤੇ ਮਗਰ ਇਹਦੇ ਕੱਟਾ ਹੈ, ਮੈਂ ਤੁਹਾਨੂੰ ਦਿਖਾ ਦੇਣਾ, ਆਹ ਬੈਠਾ ਹੈਗਾ ਇਹ ਨਾ ਸਵਰਾਜ ਗੱਗੂ ਹੈ ਜਿਹੜਾ ਆਪਣੇ ਡਾਕਟਰ ਜੀਤ ਕੋਲੇ ਸੀਗਾ। ਤੇ ਹਵਾਨਾ ਦੇਖਿਓ ਤੁਸੀਂ ਨਾ, ਮਗਰਲੇ ਪਾਸੋਂ ਜੱਜ ਕਰਿਓ ਹਵਾਨੇ ਨੂੰ, ਬਹੁਤ ਸੋਹਣਾ ਤੇ ਚੰਗਾ ਹਵਾਨਾ ਦਿਖਾਉਂਦੀ ਹੈ। ਵਜਨ ਪੱਖੋਂ ਬਹੁਤ ਚੰਗੀ ਹੈ ਝੋਟੀ, ਸਮੀ ਪੱਲੀ ਪੂਰੀ ਹੈਗੀ। ਲੈ ਇੱਥੇ ਦੇਖਿਓ ਤੁਸੀਂ, ਇੱਥੋਂ ਜੱਜ ਕਰਿਓ ਝੋਟੀ ਨੂੰ। ਬਈ ਮੋੜ ਲਾ ਇੱਧਰੋਂ, ਇੱਥੋਂ ਨਾ ਅਗਲੇ ਪਾਸੇ ਧੱਕ ਦੇਖਿਓ ਹਵਾਨੇ ਦੀ, ਧੱਕ ਅਗਲੇ ਪਾਸੇ ਵੀ ਚੰਗੀ ਹੈ ਤੇ ਤੇ ਹਵਾਨਾ ਨਾ ਝੋਟੀ ਮਗਰਲੇ ਪਾਸੇ ਵੀ ਬਹੁਤ ਸੋਹਣਾ ਦਿਖਾਉਂਦੀ ਹੈ। ਤੇ ਮੈਂ ਤੁਹਾਨੂੰ ਨਾ ਇੱਥੋਂ ਦਿਖਾਉਣਾ ਤੁਹਾਨੂੰ, ਆਹ ਦੇਖ ਜੱਜ ਕਰ ਲਿਓ ਇੱਥੋਂ ਹਵਾਨੇ ਨੂੰ, ਤਾਹਾਂ ਤੋਂ ਲੈ ਕੇ ਨਾ ਥੱਲੇ ਤੱਕ ਫਿਟਿੰਗ ਵਾਲਾ ਹਵਾਨਾ ਹੈ, ਜਮਾ ਪੱਟਾਂ ਦੇ ਵਿਚਾਲੇ ਫਸਿਆ ਹੋਇਆ ਹਵਾਨਾ। ਪਹਿਲਣ ਝੋਟੀ ਮੈਂ ਤੁਹਾਨੂੰ ਇਧਰਲੇ ਪਾਸੋਂ ਦਿਖਾਉਣਾ, ਸਾਈਡ ਤੋਂ ਵੀ ਦੇਖ ਲਿਓ ਤੁਸੀਂ, ਆਹ ਦੇਖਿਓ। ਤੇ ਆਹ ਇਹਦਾ ਮੂੰਹ ਮੱਥਾ ਦੇਖ ਲਿਓ। ਬੰਨੀ ਬਾਈ ਇਹਨੂੰ।
ਚੰਗੇ ਕੱਦ ਕਾਠ ਦੇ ਵਿੱਚ ਹੈ ਤੇ ਵਜਨ ਪੱਖੋਂ ਵੀ ਚੰਗੀ ਹੈ। ਆਹ ਦੇਖੋ ਇਧਰਲੇ ਪਾਸੇ ਤੁਸੀਂ, ਮੈਂ ਦੂਜੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦਾ। ਆਹ ਦੁਬਾਰੇ ਤੁਸੀਂ ਅਗਲੇ ਪਾਸੇ ਮੂੰਹ ਮੱਥਾ ਦੇਖ ਲਓ ਝੋਟੀ ਦਾ। ਬਈ ਇਹਦਾ ਹੁਣ ਮੁੱਲ
ਮੁੱਲ ਦਾ ਬਾਈ ਫੋਨ ਤੇ ਹੀ ਕਰਦੇ ਹਾਂ।
ਜਾਇਜ਼ ਹੋਊਗਾ?
ਜਾਇਜ਼ ਹੀ ਹੋਊ, ਕੋਈ ਬਾਹਲਾ ਨਹੀਂ, ਜਾਇਜ਼ ਹੀ ਕਰਾਂਗੇ।
ਹੂੰ ਹਾਂ, ਮੈਂ ਤੁਹਾਨੂੰ ਕੱਟਾ ਦਿਖਾਉਣਾ, ਆਹ ਖੜਾ ਕੱਟਾ। ਮੁੱਲ ਦੋਸਤੋ ਜਾਇਜ਼ ਹੋਣਾ ਹੈਗਾ ਤੇ ਲਾਲਿਆਣਾ ਪਿੰਡ ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦਾ ਹੈ। ਤਲਵੰਡੀ ਸਾਬੋ ਕਿੰਨਾ ਪੈ ਜਾਂਦਾ ਆਪਾਂ ਨੂੰ?
ਤਲਵੰਡੀ ਸਾਬੋ ਅੱਠ ਕਿਲੋਮੀਟਰ ਪੈ ਜਾਂਦਾ।
ਅੱਠ ਕਿਲੋਮੀਟਰ, ਅੱਠ ਕਿਲੋਮੀਟਰ ਰਾਮਾ।
ਅੱਠ ਕਿਲੋਮੀਟਰ ਹੀ ਰਾਮਾ ਪੈਂਦਾ।
ਨੇੜੇ ਪਿੰਡ ਕਮਾਲੂ, ਇੱਕ ਸਾਈਡ ਤੇ ਬੰਗੀ, ਜੱਜਲ ਤੇ ਮਾਹੀ ਨੰਗਲ, ਇਹ ਬਿਲਕੁਲ ਨੇੜੇ ਨੇੜੇ ਦੇ ਪਿੰਡ ਰਹਿ ਗਏ।
ਜੱਜਲ,
ਚੋ ਮਤਲਬ ਜਿਵੇਂ ਮਰਜ਼ੀ ਇੱਥੇ ਕੋਈ ਕਈ ਵਾਰੀ ਅਗਲੇ ਨੇ ਚੋ ਕੇ ਦੇਖਣੀ ਹੁੰਦੀ।
ਜਿੰਨੇ ਵਾਰੀ ਮਰਜ਼ੀ ਚੋਲਣ ਆਪਾਂ ਨੂੰ ਪੂਰੀ ਵਧੀਆ ਬੋਲੀ ਹੈ।
ਧਾਰ ਧੂਰ ਵਧੀਆ, ਪੋਲੀ ਹੈ ਵਧੀਆ, ਲਓ ਜੀ ਬਾਈ, ਤੁਹਾਡੇ ਅੰਦਾਜ਼ੇ ਦੇ ਨਾਲ ਵੀ ਇਹ ਹੁਣ ਝੋਟੀ ਆਪਣੀ ਦੁੱਧ ਕਿੰਨਾ ਉਹ ਕੱਢ ਸਕਦੀ ਹੈ ਇਹ ਜਦੋਂ ਪੀਕ ਤੇ ਮੰਨੋ?
ਇਹ ਬਾਈ ਐਂ ਮੰਨ ਵੀ ਦਸ ਪੰਦਰਾਂ ਦਿਨਾਂ ਤੱਕ ਮੰਨ ਲਓ ਚੌਦਾਂ ਤੇਰਾਂ ਚੌਦਾਂ ਲੀਟਰ ਦੁੱਧ ਕੱਢ ਦੂਗੀ।
ਹਵਾਨੇ ਦੇ ਹਿਸਾਬ ਨਾਲ ਤਾਂ ਲੱਗਦਾ ਹੈ ਨਾ
ਹਵਾਨੇ ਦੇ ਹਿਸਾਬ ਨਾਲ ਤਾਂ ਆਪਾਂ ਨੂੰ ਦਿੱਸੀ ਜਾਂਦੀ ਹੈ। ਚਲੋ ਆਪਾਂ ਵੀ ਆਪਾਂ ਵੀ ਇਸ ਗੱਲ ਦੀ ਤਾਂ ਉਹ ਕਰਦੇ ਹਾਂ ਵੀ ਤੇਰਾਂ ਚੌਦਾਂ ਲੀਟਰ ਤਾਂ ਮਾਮੂਲੀ ਜਿਹੀ ਗੱਲ ਹੀ ਹੈ।
ਦੋਸਤੋ। ਤੇਰਾਂ ਚੌਦਾਂ ਕਿਲੋ ਦੁੱਧ ਨਾ ਬਾਈ ਕਹਿੰਦਾ ਵੀ ਇਹ ਕੱਢ ਸਕਦੀ ਹੈ, ਕਿਉਂਕਿ ਮਾਂ ਦਾ ਰਿਕਾਰਡ ਬਹੁਤ ਚੰਗਾ ਸੀਗਾ। ਬਾਕੀ ਝੋਟੀ ਆਪ ਵੀ ਦੱਸਦੀ ਹੈ, ਹਵਾਨਾ ਵੀ ਦੱਸਦਾ, ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ। ਜਿਹੜੇ ਭਰਾਵਾਂ ਨੂੰ ਚੰਗੀ ਲੱਗੀ ਕੰਟੈਕਟ ਕਰ ਲਿਓ, ਨੰਬਰ ਸਕਰੀਨ ਤੇ ਆ।